ਅੱਜ ਦੇਸ਼ ਦਾ ਬਜਟ ਪੇਸ਼ ਕੀਤਾ ਗਿਆ। ਨਿਰਮਲਾ ਸੀਤਾਰਮਨ ਖਜ਼ਾਨਾ ਮੰਤਰੀ ਦੇ ਵੱਲੋਂ ਅੱਜ 8ਵੀਂ ਵਾਰ ਬਜਟ ਪੇਸ਼ ਕੀਤਾ ਤੇ ਕੇਂਦਰ ਦੀ ਮੋਦੀ ਸਰਕਾਰ ਦੀ ਤੀਜੀ ਪਾਰੀ ਦਾ ਪਹਿਲਾ ਬਜਟ ਸੀ। ਇਸ ਬਜਟ ਦੇ ਵਿੱਚ ਕਈਆਂ ਨੂੰ ਬੜੀਆਂ ਉਮੀਦਾਂ ਸੀ, ਪਰ ਕਿਤੇ ਖੁਸ਼ੀ ਤੇ ਕਿਤੇ ਗਮ ਵਾਲਾ ਮਾਹੌਲ ਇਸ ਬਜਟ ਤੋਂ ਬਾਅਦ ਦੇਖਣ ਨੂੰ ਮਿਲਿਆ। ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਇਸ ਪੇਸ਼ ਹੋਣ ਵਾਲੇ ਬਜਟ ਤੋਂ ਬਾਅਦ ਕਿਹਾ ਕਿ ਬਿਹਾਰ, ਆਸਾਮ ਸਿਰਫ ਇਹੀ ਦੇਖਣ ਨੂੰ ਮਿਲਿਆ, ਪੰਜਾਬ ਦਾ ਤਾਂ ਕਿਤੇ ਨਾਮੋ ਨਿਸ਼ਾਨ ਨਹੀਂ ਆਇਆ। ਕਿਸਾਨਾਂ ਦੀ ਗੱਲ ਕੀਤੀ ਆ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਕਿ ਕਿਸਾਨ ਧਰਨਿਆਂ ਤੇ ਬੈਠੇ ਨੇ, MSP ਦਾ ਲੀਗਲ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ ਬੈਠੇ ਨੇ, ਤਾਂ ਉਹਨਾਂ ਦਾ ਤਾਂ ਬਜਟ ਦੇ ਵਿੱਚ ਜ਼ਿਕਰ ਹੀ ਨਹੀਂ ਹੋਇਆ। ਕੀ ਕੁਝ ਕਹਿ ਰਹੇ ਨੇ ਹਰਸਿਮਰਤ ਕੌਰ ਬਾਦਲ, ਆਖਰ ਕਿਉਂ ਇਸ ਬਜਟ ਤੋਂ ਨਾਖੁਸ਼ ਨਜ਼ਰ ਆਏ ਨੇ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ।
देखिए, सबसे ज्यादा तो स्टेटों के नाम देखिए, बिहार जहां पे चोन आ रही है, बिहार बिहार बिहार, उसके बाद असम की आ रही है तो असम, पंजाब का तो नामो निशानी है। वो किसान धरने में बैठे 4 साल से MSP की लीगल गारंटी के लिए। किसान के लिए क्या मखाना बोर्ड, ये बोर्ड, वो बोर्ड। सो किसानों के विरुद्ध एक बजट था और किसान जो उसके लिए लड़ाई लड़ रहे हैं उनकी तो कुछ सुनी नहीं गई, तो दुख है।
ਸਰ, ਕਿਵੇਂ ਵੇਖਦੇ ਹੋ ਜਿਹੜਾ ਅੱਜ ਬਜਟ ਪੇਸ਼ ਫਹਿਰਿਸਤ ਗਿਣਾਈ ਗਈ?
देखिए, सबसे ज्यादा तो स्टेटों के नाम देखिए, बिहार जहां पे चोन आ रही है, बिहार बिहार बिहार, उसके बाद असम की आ रही है तो असम, पंजाब का तो नामो निशानी है। वो किसान धरने में बैठे 4 साल से MSP की लीगल गारंटी के लिए। किसान के लिए क्या मखाना बोर्ड, ये बोर्ड, वो बोर्ड। सो किसानों के विरुद्ध एक बजट था और किसान जो उसके लिए लड़ाई लड़ रहे हैं उनकी तो कुछ सुनी नहीं गई, तो दुख है।
ਸਰ, ਕਿਵੇਂ ਵੇਖਦੇ ਹੋ ਜਿਹੜਾ ਅੱਜ ਬਜਟ ਪੇਸ਼ ਕੀਤਾ ਗਿਆ ਪੰਜਾਬ ਦੀ ਫਹਿਰਿਸਤ ਗਿਣਾਈ ਗਈ?
देखिए, सबसे ज्यादा तो स्टेटों के नाम देखिए, बिहार जहां पे चोन आ रही है, बिहार बिहार बिहार, उसके बाद असम की आ रही है तो असम, पंजाब का तो नामो निशानी है। वो किसान धरने में बैठे 4 साल से MSP की लीगल गारंटी के लिए। किसान के लिए क्या मखाना बोर्ड, ये बोर्ड, वो बोर्ड। सो किसानों के विरुद्ध एक बजट था और किसान जो उसके लिए लड़ाई लड़ रहे हैं उनकी तो कुछ सुनी नहीं गई, तो दुख है।
ਸਰ, ਕਿਵੇਂ ਵੇਖਦੇ ਹੋ ਜਿਹੜਾ ਅੱਜ ਬਜਟ ਪੇਸ਼ ਕੀਤਾ ਗਿਆ ਪੰਜਾਬ?
ਤਾਂ ਤੁਸੀਂ ਸੁਣਿਆ, ਹਰਸਿਮਰਤ ਕੌਰ ਬਾਦਲ ਦੇ ਵੱਲੋਂ ਕਿਹਾ ਗਿਆ ਕਿ ਅੱਜ ਦਾ ਪੇਸ਼ ਹੋਇਆ ਜੋ ਬਜਟ, ਇਹ ਕਿਸਾਨਾਂ ਦੇ ਲਈ ਨਹੀਂ, ਪੰਜਾਬ ਦੇ ਲਈ ਨਹੀਂ, ਬਲਕਿ ਬਿਹਾਰ ਤੇ ਆਸਾਮ ਦੇ ਲਈ ਆ। ਇਹ ਬਜਟ ਤੋਂ ਅਸੀਂ ਖੁਸ਼ ਨਹੀਂ ਆ। ਤਾਂ ਜਦੋਂ ਵੀ ਬਜਟ ਪੇਸ਼ ਹੁੰਦਾ ਤਾਂ ਕਿਤੇ ਖੁਸ਼ੀ ਕਿਤੇ ਗਮ ਜ਼ਰੂਰ ਦੇਖਣ ਨੂੰ ਮਿਲਦਾ। ਇੱਕ ਪਾਸੇ ਮਿਡਲ ਕਲਾਸ ਫੈਮਲੀਆਂ ਨੇ ਜਿਹੜੀਆਂ, ਉਹਨਾਂ ਦੇ ਲਈ ਰਾਹਤ ਜ਼ਰੂਰ ਆਈ ਆ ਇਸ ਬਜਟ ਤੋਂ ਬਾਅਦ, ਕਿਉਂਕਿ ਜੋ ਸਲੈਬ ਸੀ ਇਨਕਮ ਟੈਕਸ ਦੀ 7 ਲੱਖ ਤੋਂ ਵਧਾ ਕੇ 12 ਲੱਖ ਕਰ ਦਿੱਤੀ ਆ। ਯਾਨੀ ਕਿ ਜੇਕਰ ਉਦਾਹਰਨ ਦੇ ਤੌਰ ਤੇ ਕਿਸੇ ਵਿਅਕਤੀ ਦੀ ਤਨਖਾਹ 1 ਲੱਖ ਰੁਪਇਆ, ਸਾਲ ਦੇ ਵਿੱਚ 12 ਲੱਖ ਰੁਪਇਆ ਬਣਦਾ, ਤਾਂ ਉਸ ਨੂੰ ਹੁਣ ਕੋਈ ਵੀ ਟੈਕਸ ਨਹੀਂ ਦੇਣਾ ਪਵੇਗਾ। ਤੇ ਜੇਕਰ ਪਹਿਲਾਂ ਉਸ ਦੀ ਤਨਖਾਹ 12 ਲੱਖ ਹੁੰਦੀ ਸੀ ਤਾਂ ਉਸ ਨੂੰ 7 ਲੱਖ ਤੋਂ ਉੱਪਰ ਦਾ ਟੈਕਸ ਭਰਨਾ ਪੈਂਦਾ ਸੀ, ਤਾਂ ਇਨਕਮ ਟੈਕਸ ਦੇ ਵਿੱਚ ਵੱਡੀ ਛੋਟ ਦਿੱਤੀ ਆ, ਵੱਡੀ ਰਾਹਤ ਦਿੱਤੀ ਆ। ਤਾਂ ਪਰ ਕਈ ਇਸ ਬਜਟ ਤੋਂ ਖੁਸ਼ ਨਜ਼ਰ ਨਹੀਂ ਆ ਰਹੇ। ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਸ ਪੇਸ਼ ਹੋਣ ਵਾਲੇ ਬਜਟ ਤੋਂ ਬਾਅਦ ਤਾਰੀਫਾਂ ਦੇ ਪੁਲ ਬੰਨੇ ਨੇ ਕਿ ਬਜਟ ਬੜਾ ਹੀ ਵਧੀਆ ਪੇਸ਼ ਹੋਇਆ। ਕਿਸਾਨ ਕੀ ਸੋਚਦੇ ਨੇ, ਕਿਸਾਨ ਇਸ ਬਜਟ ਤੋਂ ਕਿੰਨੇ ਖੁਸ਼ ਆ, ਤੁਹਾਨੂੰ ਉਹ ਵੀ ਜਾਣਕਾਰੀ ਸਾਂਝੀ ਕਰਾਂਗੇ, ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਵਾਵਾਂਗੇ। ਪਰ ਬੀਬਾ ਹਰਸਿਮਰਤ ਕੌਰ ਬਾਦਲ ਇਸ ਬਜਟ ਤੋਂ ਖੁਸ਼ ਨਜ਼ਰ